बहुत बहुत धनबाद अज इतिहासक माता कली देवी मंदिर दे ਜਿਹੜਾ ਜਿਹੜੇ ਪ੍ਰੋਜੈਕਟ ਜਿਹੜੇ ਨੇ ਮੰਦਰ ਦੇ ਸੁੰਦਰੀਕਰਨ ਦੇ ਸਰੋਵਰ ਦੇ ਪਾਰਕਿੰਗ ਦੇ ਇਸ ਤੋਂ ਇਲਾਵਾ ਜਿੰਨੇ ਵੀ ਲਾਈਟ ਐਂਡ ਸਾਊਂਡ ਸ਼ੋਅ दूर दूर तो आए हुए वाले। प्रोविजन ऑफ क्लीन वाटर टू टेंपर टैंक लाइट एंड साउंड शो नियर सरोवर न्यू ड्रिल रॉक कॉरिडोर ट्री कोर्ट अंडर आउटर बर्थ सरोवर कोर्ट अंडर ब्रिथ बाउंड्री मॉल एंड एंट्री गेट फायर सेफ्टी बच्च कॉरिडोर कंस्ट्रक्शन नियर सरोवर सीवरेज इंफ्रास्ट्रक्चर अपग्रेडेशन लिफ्ट एंड न्यूली कंस्ट्रक्शन बिल्डिंग रेनोवेशन फ्रॉम माल एंट्री गेट टू मेन भवन टोटल पचहत्तर पॉइंट जीरो अठ करोड़ का प्रोजेक्ट है और इसके अब महामारी का गुणगान करके इजाजत लेकर शुरुआत कर चुके हैं डेली दस हजार तो वालु इतने कंक बन तक होते हैं शनिवार को यह गिणती जोड़ी है चाली हजार तक पहुंच जाती है ਮਹਾਮੈਦੇ ਪਵਿੱਤਰ ਦਿਨ ਨੇ ਉਹਨਾ ਤੱਕ ਗਿਣਤੀ ਲੱਖ ਤੱਕ ਨਹੀਂ ਪਹੁੰਚਦੀ ਤੁਸੀਂ ਦੇਖਿਓ ਤੁਸੀਂ ਲੋਕਾਂ ਲੋਕ ਇਹ ਮੇਨ ਸੜਕ ਤੋਂ ਹੀ ਛੋਟੀ ਜਿਹੀ ਐਂਟਰੀ ਸੀ ਜਿਹੜਾ ਮੇਨ ਡੋਰ ਉਹਦਾ ਪੂਰਾ ਪ੍ਰੋਪਰ پلان ਕੀਤਾ ਜਾਊਗਾ ਕਿਉਂਕਿ ਰੀਸਾਈਕਲਿੰਗ ਆਕੇ ਪਾਣੀ ਡੰਡਾ ਨਾ ਹੋਵੇ ਤਾਂ ਹੁਣ ਇਸ ਮੰਦਰ ਦੇ ਵਿੱਚ ਸ਼ੋਰ ਵਾਲੇ ਪਾਸਿਓਂ ਨਹੀਂ ਸ਼ਾਂਤੀ ਵਾਲੇ ਪਾਸਿਓਂ ਆਵਾਂਗੇ ਤੇ ਜਿੰਨੀ ਵੀ ਕਮੇਟੀ ਹੈ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਛੇਤੀ ਇਹ ਪ੍ਰੋਜੈਕਟ ਜਿਹੜੇ ਨੇ ਬਣਾ ਕੇ ਸਾਨੂੰ ਦਿੱਤੇ ਨੇ ਕਿ ਅਸੀਂ ਉਮੀਦ ਕਰਾਂਗੇ ਕਿ ਉਹ ਆਪ ਅੱਗੇ ਲੱਗ ਕੇ ਜਿਹੜਾ ਹੈ ਕਿ ਕਿਕਰ ਰੁਪਈਆ ਇਥੇ ਇਸ ਇਤਿਹਾਸਕ ਜਗ੍ਹਾ ਤੇ ਮਰਤਾ ਦੇ ਖੇਤੀਬਾੜੀ ਵਾਲੇ ਆਉਂਦੇ ਨੇ ਤੁਸੀਂ ਆਪਰੇ ਆਪਣੀ ਕਿਸਮਤ ਵળે ਸਮਝਦੇ ਆ ਕਿ ਸਾਨੂੰ ਇਹ ਕਾਰਜ ਕਰਨ ਦਾ ਸੁਭਾਗ પ્રાપ્ત ਹੋ ਰਿਹਾ ਹੈ। ਅਰ ਆਮ ਆਦਿਕ ਕਲੀਨਿਕ ਦਾ ਵੀ ਅਧੂਰ ਕਾਰਜ ਹੋ ਗਿਆ ਸ਼ੁਰੂ ਹੋ ਗਿਆ। ਇਸੇ ਮੰਦਰ ਦੇ ਕੰਪਲੈਕਸ ਦੇ ਵਿੱਚ ਤਾਂ ਕਿ ਦੂਰੋਂ ਦੂਰੋਂ ਜਿਹੜੇ ਸ਼ਰਧਾਲੂ ਆਉਣਗੇ ਉਹਨਾਂ ਨੂੰ ਕੋਈ ਐਮਰਜੈਂਸੀ ਜਾਂ ਕੋਈ ਬਿਮਾਰੀ ਜੇ ਹੋਵੇ ਤਾਂ ਨਾਲ ਕਿ ਨਾਲ ਉਹਨਾਂ ਦਾ ਥ੍ਰੀ ਪੁਆਇੰਟ ਜਿਆ ਹੋ ਸਕੇ। ਕਲਚਰ ਵੀ ਰਾਜਤਾਰੀ ਕਹਿੰਦੇ ਅੰਦਰ ਸ਼ਹਿਰ ਨੂੰ ਪੰਜਾਬ ਦੇ ਸਭਿਆਚਾਰ ਦੀ ਸੋ ਇਸ ਇਤਿਹਾਸਿਕ ਮੰਦਰ ਦਾ ਬੜਾ ਵੱਡਾ ਲੋਕ ਗਾਨ ਹੈ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਕੈਸ਼ੋਦਾਂ ਨੂੰ ਦੂਰੋਂ ਦੂਰੋਂ ਇੱਥੇ ਖੜਾਉਂਦੇ ਆ। ਤਾਂ ਸ਼ਹਿਰ ਦੀ ਜਿਹੜੀ ਟੂਰਿਜ਼ਮ ਹੈ ਜਾਂ ਰਿਲੀਜੀਅਸ ਟੂਰਿਜ਼ਮ ਹੈ ਉਹ ਬਹੁਤ ਵੱਡਾ ਹੋਗਾ ਅੰਮ੍ਰਿਤਪੁਰ। ਔਰ ਜਿੰਨਾ ਵੀ ਭਵਿੱਖ ਦੇ ਵਿੱਚ ਕੋਈ ਸਾਨੂੰ ਬਜਟ ਫੜਾ ਕੇ ਦੇਉਂਗੇ ਇਸ ਸ਼ਹਿਰ ਦੇ ਵਿੱਚ ਹੋਰ ਇਸ ਸ਼ਹਿਰ ਨੂੰ ਵਧੀਆ ਬਣਾਉਣ ਲਈ ਜੋ ਵੀ ਸਾਡੇ ਵੱਲੋਂ ਹੋਊਗਾ ਸੀ ਆਪਣੇ ਵੱਲੋਂ ਕੋਈ ਕਿਸੇ ਰਿਛੜਾ ਕੇ ਇਸ ਮੈਂ ਇਸ ਸ਼ਹਿਰ ਦੀ ਗਲੀ ਗਲੀ ਜਾਣਦਾ ਬਹੁਤ ਸਾਰੇ ਕਿਰਦੋਸ ਪਿਤ੍ਰ ਵੀ ਫਿਰਦੇ ਨੇ ਡਾਕਟਰ ਨੇ ਜਾਂ এডਿਕੇਸ਼ਨ ਸਿਟੀ ਵੀ ਹੈ ਹਰ ਕਿਸਮ ਦਾ ਕਾਲਜ ਹੈ ਮੈਡੀਕਲ ਕਾਲਜ ਹੈ ਫਿਜ਼ੀਕਲ এডਿਕੇਸ਼ਨ ਦਾ ਕਾਲਜ ਹੈ ਪੰਜਾਬੀ ਯੂਨੀਵਰਸਿਟੀ ਹੈ ਵਿਕਰਮ ਕਾਲਜ ਆਫ ਕਾਮਰਸ ਹੈ ਮੋਦੀ ਕਾਲਜ ਹੈ ਮਹਿੰਦਰਾ ਕਾਲਜ ਹੈ ਇੱਥੇ ਐਨਆਈਐਸ ਹੈ ਪੋਸਟ ਨਾ ਲੈਟਰ ਇਨਫਰਾਸਟ੍ਰਕਚਰ ਹੈ ਸੂਏ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਉਣਾ ਸਾਡਾ ਫਰਜ਼ ਵੀ ਹੈ ਅਸੀਂ ਬਚਨ ਬਦ ਵੀ ਆਂ ਔਰ ਬਾਅਦ ਵਿੱਚ ਹੋਧ ਰਾਂਗੇ ਮੈਂ ਬੇਨਤੀ ਕਰੂੰਗਾ ਅਗਰ केजरीवाल ਸਾਹਿਬ ਜੋ ਚੇਚਤਾ ਵਰਕੇ ਕਿੰਨੇ ਕੰਮ ਕੀਨੇ ਕਿ ਉਹ ਦਿੱਲੀ ਨੇ 10 ਸਾਲ ਮੁੱਖ ਮੰਤਰੀ ਬਣੇ ਨੇ ਉਹਨਾਂ ਨੇ ਬੜੇ ਇਸ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਨੇ ਉਹਦਾ ਸ਼ਿਰਿਆ ਨਿਯਾਸ ਵੀ ਕੀਤਾ ਕੱਲੀ ਅਸੀਂ ਧੂਰੀ ਵਿਖੇ तीर्थ ਯਾਤਰਾ ਜਿਹੜੀ ਮੁੱਖ ਮੰਤਰੀ तीर्थ ਅਦਾ ਯੋਜਨਾ ਉਹਦਾ ਵੀ ਕਾਰਨ ਕੀਤਾ ਜਿਹਦੇ ਵਿੱਚ ਦਰਵਾਜ਼ਾ ਦੇ ਨਾਲ ਜਿਨੇ ਕੱਲ ਵੀ ਅਸੀਂ ਮਿਲੇ ਸੀਗੇ ਬਹੁਤ ਸਾਰੇ ਬਜ਼ੁਰਗ ਜੀ ਅੱਜ ਸੀ ਜਿਹੜੇ ਕਹਿੰਦੇ ਸੀ ਬਹੁਤ ਸਾਲ ਹੋ ਗਏ ਸਾਨੂੰ ਯਾਦ ਵੀ ਨਹੀਂ ਹੈਗਾ ਕਿਦੋਂ ਦਰਬਾਰ ਸਾਹਿਬ ਮੱਤਾਂ ਦੇ ਕਿਵੇਂ ਸੀ ਇੱਕ ਮਾਤਾ ਜੀ ਕਹਿੰਦੇ ਮੈਂ ਕਦੇ ਗਈ ਹੋਈ ਨਹੀਂ ਮੈਨੂੰ ਤਾਂ ਮੌਕੇ ਨਹੀਂ ਮਿਲਿਆ ਬਹੁਤ ਸਾਰੀਆਂ ਆਰਥਿਕ ਮਜਬੂਰੀਆਂ ਵੀ ਰਹਿੰਦੀਆਂ ਨੇ ਸਮਾਜਿਕ ਮਜਬੂਰੀਆਂ ਕੋਈ ਕਈ ਵਾਰੀ ਪਰਿਵਾਰਿਕ ਮਜਬੂਰੀਆਂ ਕਿ ਕੋਈ ਹੁੰਦਾ ਨਹੀਂ ਕੋਈ ਬਜ਼ੁਰਗਾਂ ਨੂੰ ਲੈ ਕੇ ਜਾਣ ਵਾਲਾ ਉਹਨਾਂ ਦੀ ਸੇਵਾ ਸੰਭਾਲ ਵਾਲਾ ਸੋ ਇਹ ਕੰਮ ਪ੍ਰਭਾਰ ਸਰਕਾਰ ਕਰ ਰਹੀ ਹੈ ਅਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝ ਰਹੇ ਹਾਂ ਕਿ ਸਾਨੂੰ ਇਸ ਪਵਿੱਤਰ ਜੋ ਸਾਰ ਸਦੀ ਹੈ ਔਰ ਇਹ ਪਵਿੱਤਰ ਮਹੀਨਾ ਹੈ ਜਿਹਦੇ ਵਿੱਚ ਬਰਨਾਰਕ ਸਾਹਿਬ ਦਾ ਆਉਣ ਵਾਲੇ ਦਿਨਾਂ ਚ ਜਿਹੜਾ ਗੁਰਪੁਰਬ ਆ ਰਿਹਾ ਹੈ ਤੇ 24 25 23 24 25 ਨਵੰਬਰ ਨੂੰ ਸ਼੍ਰੀ ਨਨਕਪੁਰ ਸਾਹਿਬ ਵਿਖੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ 630 ਸਾਲ ਪੁਰਬ ਆ ਰਿਹਾ ਹੈ ਸ਼ਹੀਦੀ ਦਾ ਸੋਸੀਂ ਇਸ ਪਵਿੱਤਰ ਮਹੀਨੇ ਨੂੰ ਜਿਹਨੂੰ 카르ਤਿਕ ਵੀ ਕਹਾ ਜਾਂਦਾ ਕੱਤਕ ਵੀ ਕਹਾ ਜਾਂਦਾ ਪੰਜਾਬੀ ਵਿੱਚ ਕੱਤਕ ਕਹਿੰਦੇ ਆ ਜਿਹੜੇ ਬਹੁਤ ਸਾਰੇ ਦੇਵੀ ਦੇਵਤਾ ਦੀ ਪੂਜਾ ਹੁੰਦੀ ਹੈ ਇਹਦੇ ਵਿੱਚ ਦੀਵਾਲੀ ਇਹਦੇ ਵਿੱਚ ਛੱਟ ਪੂਜਾ ਭਾਈਆ ਦੂ ਧੂਜ ਇਹਦੇ ਵਿੱਚ ਬਹੁਤ ਸਾਰੇ ਤਿਹਾਰ ਇਸ ਪਵਿੱਤਰ ਮਹੀਨੇ ਦੇ ਵਿੱਚ ਆਉਂਦੇ ਨੇ ਸੋ ਇਸ ਪਵਿੱਤਰ ਮਹੀਨੇ ਦੇ ਵਿੱਚ ਅੱਜ ਇਸ ਪਵਿੱਤਰ ਜਗ੍ਹਾ ਤੇ ਕੁਝ ਆਪਣਾ ਯੋਗਦਾਨ ਕੁਝ ਚਾ ਪਾ ਕੇ ਲੋਕਾਂ ਦੇ ਟੈਕਸ ਦੇ ਪੈਸਾ ਜਿਹੜਾ ਲੋਕਾਂ ਦੀ ਦਸਾਂ ਨੌਹਾਂ ਦੀ ਕਮਾਈ ਦੇ ਵਿੱਚੋਂ ਇੱਕ ਪੁੰਨ ਦਾ ਜਿਹੜਾ ਦਸਵੰਦ ਹੈ ਉਹ ਕਰਕੇ ਆ ਸੋ ਸਾਨੂੰ ਨਹੀਂ ਬਹਿ ਕੇ ਇੱਥੇ ਜਿਹੜਾ ਅੱਛਾ ਲਾਗੂ ਜਦੋਂ ਆਉਣਗੇ ਤਾਂ ਉਹਨਾਂ ਨੂੰ ਕੋਈ ਤਾਂ ਨਹੀਂ ਹੋਊਗੀ ਰਹਿਣੀ ਨਹੀਂ ਚਾਹੀਦੀ ਉਹ ਜਾ ਕੇ ਗੱਲਾਂ ਕਰਨ ਵੈਸੇ ਪਟਿਆਲਾ ਸ਼ਹਿਰ ਬਾਰੇ ਇੱਕ ਬੜਾ ਫੇਮਸ ਕੋਟ ਹੈ ਮਸ਼ਹੂਰ ਹੈ ਕਿ ਪਟਿਆਲਾ ਸ਼ਹਿਰ ਇੱਕ ਨਗਰੀਨਾ ਆਉਣ ਲੋਕ ਇੱਕ ਦਿਨ ਵੀ ਰਹਿੰਦੇ ਸਵਾ ਮਹੀਨਾ ਸੋ ਇੱਥੇ ਬਾਗ ਦਾ ਸ਼ਹਿਰ ਹੈ ਔਰ ਰਿਆਜ਼ੀ ਸ਼ਹਿਰ ਹੈ ਤੇ ਇਸ ਸ਼ਹਿਰ ਨੂੰ ਹੋਰ ਸੁੰਦਰ ਕਰਨ ਦਾ ਸਾਡਾ ਜਿਹੜਾ ਵਾਅਦਾ ਹੈ ਉਹ ਵੀ ਪੂਰਾ ਕਰ ਤੇ ਮੈਂ ਕਿਹਦੀ ਵਾਰਸ ਨੂੰ ਬਣ ਕੇ ਕਰੂੰਗਾ ਕਿਉਂ ਸੰਸਾਦ ਨੂੰ ਕਮਾ ਕੇ ਵਾਟੇ ਵਿਚਾਰ ਸੰਦਿਗਾ आज यहाँ पे आए हुए सभी माता के श्रद्धालु भक्तों को मेरा नमस्कार मेरा प्रणाम आज हम अपने आप को बहुत सौभाग्यशाली समझते हैं कि आज माता के चरणों में हमें आने का मौका मिला अभी मैंने और मान साहब ने जाके माता का आशीर्वाद लिया आज एक बहुत बड़ा काम शुरू होने जा रहा है माता की सेवा करने का हम लोगों को मौका मिला है अभी अभी हम लोगों ने पूजा करके उसका एक तरह से शिलान्यास किया अभिमान साहब ने बहुत सारे कई सारे काम गिनाए हैं पानी का ये पौंड के अंदर पानी आएगा यहाँ पे एम्फी थिएटर बनेगा और भी बहुत सारे काम सीवर का कई सारे काम पूरे मंदिर का एक तरह से ब्यूटिफिकेशन किया जाएगा तो ये यहाँ पे लाखों लाखों करोड़ों लोगों की श्रद्धा इस मंदिर के अंदर है करोड़ों लोग आते हैं साल में यहाँ पे मत्था टेकने के लिए माता से मन्नत मांगने के लिए जो लोग आते हैं जो मांगते हैं मन्नत पूरी होती है लोगों की मान्यता है यहाँ पे बहुत ज़्यादा तो जब लोग आए उनको हर किस्म की सहूलियत मिले और उनको एक अच्छा अनुभव हो ये हम लोगों की कोशिश है मैं और मानसा पिछले महीने दो महीने में ये हमारा तीसरा चौथा चक्कर है मैं नहीं समझता कि किसी भी हमारे से पहले किसी भी सरकार ने मंदिर के लिए इतना ज्यादा कभी इंटरेस्ट लिया है ये पहली बार है कि कोई सरकार इतना ज्यादा इंटरेस्ट लेके मंदिर को सुंदर बनाने की कोशिश कर रही है माता से मैं आशीर्वाद देना चाहूँगा कि हमारी सेवा में किसी तरह की कमी ना रहे और हम इसको अच्छे से पूरा करें हमें उम्मीद है कि एक साल के अंदर अभी अक्टूबर का महीना है अगले साल सितंबर के महीने के पहले पहले ये सारा काम पूरा होने के बहुत बहुत मान साहब इतम आ